ਅੱਜ ਮਿਤੀ ਇੱਕੀ ਪੰਜ ਚੌਵੀ ਨੂੰ ਜੈਨ ਕਲੋਨੀ ਵਿਖੇ ਤੇ ਕੋਕਲਾ ਮਾਰਕੀਟ ਵਿਖੇ ਲੱਗੀ ਭਿਆਨਕ ਅੱਗ ਨੂੰ ਮਨਜੋਤ ਸਿੰਘ ਤਲਵੰਡੀ, Baba Deep Singh Sewa Dal ਸੁਸਾਇਟੀ ਅਤੇ ਦਸੂਹਾ ਫਾਇਰ ਬ੍ਰਿਗੇਡ ਨਗਰ ਕੌਂਸਲ ਦੇ ਹਿੰਮਤਾ ਹਿੰਮਤ ਸਦਕਾ ਇਹ ਅੱਗ ਬੁਝਾਈ ਗਈ। ਫੋਨ ਕਰਨ ਤੇ ਤੁਰੰਤ ਜਿਹੜੇ ਆ ਇਹ ਮੌਕੇ ਤੇ ਹਾਜ਼ਰ ਹੋ ਗਏ ਦੋਨੇ ਫਾਇਰ ਬ੍ਰਿਗੇਡਾਂ।
ਉਹ ਇੱਧਰ ਆ, ਉਹ ਖਤਰੇ ਵਾਲਾ ਉਹੀ ਕੰਮ ਹੈ ਜੀ, ਕੋਈ ਗੱਲ ਨਹੀਂ, ਸੜ ਜਾਏ।
ਇਹ ਗੱਡੀ ਇੱਕ ਹੋਰ ਆ ਗਈ।
ਇਹਦਾ ਕੋਈ ਨਹੀਂ ਘਰ।
ਉਹ ਮਨਜੋਤ ਸਿੰਘ ਤਲਵੰਡੀ ਵਾਲੀ ਹੈ। ਫਾਇਰ ਬ੍ਰਿਗੇਡ ਦਸੂਹਾ ਤੇ Baba Deep Singh society Manjot Singh Talwandi ਦੀ ਫਾਇਰ ਬ੍ਰਿਗੇਡ ਦੁਆਰਾ ਇੱਕੀ ਪੰਜ ਤੇਈ ਨੂੰ ਜੈਨ ਕਲੋਨੀ ਤੇ ਕੋਕਲਾ ਮਾਰਕੀਟ ਵਿਖੇ ਲੱਗੀ ਅੱਗ ਨੂੰ ਬੁਝਾਇਆ ਗਿਆ। ਮਨਜੋਤ ਸਿੰਘ ਤਲਵੰਡੀ, Baba Deep Singh Sewa Dal ਸੁਸਾਇਟੀ Garhdiwala ਵੱਲੋਂ ਕੋਕਲਾ ਮਾਰਕੀਟ ਵਿਖੇ ਬੜੀ ਜ਼ਬਰਦਸਤ ਲੱਗੀ ਹੋਈ ਅੱਗ ਨੂੰ ਬੁਝਾਉਂਦੇ ਹੋਏ ਅੱਜ ਮਿਤੀ ਇੱਕੀ ਪੰਜ ਚੌਵੀ ਨੂੰ ਕੋਕਲਾ ਮਾਰਕੀਟ ਵਿੱਚ ਭਿਆਨਕ ਅੱਗ ਲੱਗ ਗਈ। ਮਖੀਲ ਨੇ ਕੁਝ ਨਹੀਂ, ਅੱਗ ਨਾਲ ਸਾੜੀ ਜਾਣਾ ਮਖੀਲ ਨੇ। ਅੱਜ ਮਿਤੀ ਇੱਕੀ ਪੰਜ ਦੋ ਹਜ਼ਾਰ ਚੌਵੀ Garhdiwala ਕੋਕਲਾ ਮਾਰਕੀਟ ਵਿਖੇ ਅੱਗ ਲੱਗੀ ਹੈ, ਜਿੱਥੇ Baba Deep Singh Sewa Dal society Talwandi Manjot Singh Talwandi Jatta ਹੁਣਾਂ ਨੇ ਫਾਇਰ ਬ੍ਰਿਗੇਡ ਦੀ ਗੱਡੀ ਭੇਜੀ ਹੈ ਤੇ ਅੱਗ ਬੁਝਾ ਰਹੇ ਨੇ।
ਇੱਧਰ ਨੂੰ ਲਿਆ, ਇੱਥੇ ਕਿ ਲਿਆ ਹੋਰ ਆ ਵੱਜਣਾ ਭਾਜੀ, ਪ੍ਰੈਸ਼ਰ ਵੱਜਣਾ, ਇੱਥੇ ਕਿ ਲਿਆ।
ਹੈਂ? ਨਹੀਂ, ਇਹ ਭਾਜੀ ਲੱਗਣਾ ਨਹੀਂ ਯਾਰ। ਉਹ ਟੈਂਕਰ ਉਧਰ ਦੀ ਨਾ ਘੁੰਮ ਕੇ ਆਊ ਭਾਜੀ।
ਆ ਜਾਣਾ ਉੱਥੇ, ਉੱਥੇ ਆ ਜਾਣਾ। ਉਹ ਪਰਲੀ ਗਲੀ 'ਚ ਘੁੰਮ ਕੇ ਆ ਜਾਣਾ।
ਮੇਰੀ ਗੱਲ ਸੁਣੋ, ਤੁਸੀਂ ਟੈਂਕਰ ਘੁਮਾ ਕੇ ਲਿਆਓ ਉਧਰ।
ਪਰਲੀ ਗਲੀ 'ਚ ਆ ਜਾਣਾ ਟੈਂਕਰ ਘੁਮਾ ਕੇ। ਦੋ ਤਿੰਨ ਦੋ ਦੋ ਤਿੰਨ ਗਲੀਆਂ, ਜਿਹੜੀ ਮਰਜ਼ੀ ਗਲੀ 'ਚ ਪਾ ਲਓ।
ਚਲੋ ਆਓ, ਇੱਧਰ ਦੀ ਕਰੋ।
ਇੱਧਰਲੇ ਪਾਸੇ ਵੀ ਲੱਗੀ ਆ, ਇੱਧਰਲੇ ਪਾਸੇ ਵੀ ਨਹੀਂ। ਉੱਪਰ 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 ਇੱਧਰ।
ਮਨਜੋਤ, ਪਹਿਲਾਂ ਇੱਧਰ ਬੁਝਾ ਲੈਣੀ ਸੀ ਜਾਂ ਹੈ ਮਨਜੋਤ, ਮਨਜੋਤ ਇੱਧਰ ਬੁਝਾ ਲੈਣੀ ਸੀ ਪਹਿਲਾਂ, ਇੱਧਰ ਗਾਂਹ ਨੂੰ ਤੁਰੀ ਜਾਂਦੀ ਕਲੋਨੀ ਵਾਲੀ ਸਾਈਡ ਨੂੰ। ਆਹ ਦੇਖੋ ਅਹ,
ਇੱਧਰ ਲਿਆਓ, ਜਿੱਧਰ ਜ਼ਿਆਦਾ ਖਤਰਾ ਉਹ।
ਇੱਧਰ ਫੇ ਆ ਨਾ ਘਰਾਂ ਨੂੰ ਨਾ ਪਵੇ। ਇੱਥੇ ਅੰਦਰ ਵੜ ਜਾਣਾ ਇੱਥੋਂ ਦੀ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ। ਇੱਥੋਂ ਦੀ ਲਿਆਓ, ਇੱਥੋਂ ਦੀ ਬਾੜ ਲਓ।